Audio Jungle.
ਸਤਿ ਸ਼੍ਰੀ ਅਕਾਲ ਜੀ, ਖੇਤੀਬਾੜੀ ਸੂਚਨਾਵਾਂ ਚੈਨਲ 'ਚ ਤੁ- ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਜਗਦੀਪ ਸਿੰਘ, ਬਾਗਬਾਨੀ ਵਿਕਾਸ ਅਫਸਰ, ਸ਼੍ਰੀ ਮੁਕਤਸਰ ਸਾਹਿਬ, ਔਰ ਮੇਰੇ ਨਾਲ ਨੇ ਡਾਕਟਰ ਰਮਨਦੀਪ ਕੌਰ, ਬਾਗਬਾਨੀ ਵਿਕਾਸ ਅਫਸਰ, ਸ਼੍ਰੀ ਮੁਕਤਸਰ ਸਾਹਿਬ। ਅੱਜ ਆਪਾਂ ਪੰਜਾਬ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਸਟੇਟ ਪਲਾਨ ਸਕੀਮਾਂ ਜੋ ਬਾਗਬਾਨੀ ਵਿਭਾਗ ਦੇ ਵਿੱਚ ਚੱਲ ਰਹੀਆਂ, ਉਹਨਾਂ ਬਾਰੇ ਵਿਚਾਰ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਦਾ ਸਵਾਗਤ ਕਰਦੇ ਹਾਂ ਔਰ ਉਹਨਾਂ ਤੋਂ ਜਾਣਦੇ ਹਾਂ ਸਟੇਟ ਪਲਾਨ ਸਕੀਮਾਂ ਬਾਰੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅ, ਡਾਕਟਰ ਸਾਹਿਬ, ਸਾਡੇ ਬਾਗਬਾਨ ਭਰਾਵਾਂ ਨੂੰ ਪੰਜਾਬ ਸਰਕਾਰ ਵੱਲੋਂ ਜੋ ਸਟੇਟ ਪਲਾਨ ਸਕੀਮਾਂ ਬਾਗਬਾਨੀ ਵਿਭਾਗ ਦੀਆਂ ਚੱਲ ਰਹੀਆਂ, ਉਹਨਾਂ ਬਾਰੇ ਤੁਸੀਂ ਜਾਣਕਾਰੀ ਦਿਓ ਕਿ ਕਿਹੜੀਆਂ-ਕਿਹੜੀਆਂ ਸਕੀਮਾਂ ਹੈ ਤੇ ਉਹ ਕਿਸ ਤਰ੍ਹਾਂ ਉਹਨਾਂ ਦਾ ਲਾਭ ਲੈ ਸਕਦੇ ਆ।
ਹਾਂਜੀ। ਸਭ ਤੋਂ ਪਹਿਲਾਂ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਪੰਜਾਬ ਰਾਜ ਸਰਕਾਰ ਦੁਆਰਾ ਜਿਹੜੀਆਂ ਬਾਗਬਾਨਾਂ ਨੂੰ ਸਕੀਮਾਂ ਚਲਾ ਚਲਾਈਆਂ ਜਾ ਰਹੀਆਂ ਨੇ, ਉਹ ਕੁੱਲ ਪੰਜ ਸਕੀਮਾਂ ਨੇ। ਸਭ ਤੋਂ ਪਹਿਲਾਂ ਹੈ ਖੁੰਬਾਂ ਦੀ ਜਿਹੜੀ ਕਾਸ਼ਤ ਹੈ, ਉਹਨੂੰ ਪ੍ਰੋਤਸਾਹਨ ਦੇਣ ਲਈ।
ਜੀ।
ਸਭ ਤੋਂ ਪਹਿਲਾਂ ਕੀ ਹੈ ਕਿ ਖੁੰਬਾਂ ਜਿਹੜੇ ਕਿ ਲੋ ਕੋਸਟ ਮੈਥਡ ਦੇ ਉੱਤੇ ਵਧੀਆ ਦੀ ਕਲਟੀਵੇਸ਼ਨ ਕਰਨਾ ਚਾਹੁੰਦੇ ਨੇ, ਕਿਉਂਕਿ ਆਪਾਂ ਨੂੰ ਪਤਾ ਖੁੰਬਾਂ ਕਿੰਨੀਆਂ ਮਤਲਬ ਉਹਨਾਂ ਦੇ ਵਿੱਚ ਨਿਊਟ੍ਰੀਸ਼ਨਲ ਵੈਲਿਊ ਕਿੰਨੀ ਜ਼ਿਆਦਾ ਹੁੰਦੀ ਹੈ ਅਤੇ ਮਾਰਕੀਟ ਦੇ ਵਿੱਚ ਰੇਟ ਵੀ ਬਹੁਤ ਹਾਈ ਮਿਲਦਾ।
ਜੀ। ਜੀ। ਜੀ।
ਇਸ ਲਈ ਖੁੰਬਾਂ ਦੀ ਖੇਤੀ ਨੂੰ ਜਿਹੜਾ ਪ੍ਰੋਤਸਾਹਿਤ ਕਰਨ ਦੇ ਲਈ ਬਾਗਬਾਨੀ ਵਿਭਾਗ ਦੁਆਰਾ ਜਿਹੜੀ ਹੈ ਬੈਂਬੂ ਹਟਸ ਦੀ ਜਿਹੜੀ ਹੈ ਸਕੀਮ ਲਿਆਂਦੀ ਗਈ ਹੈ। ਇਹਦੇ ਵਿੱਚ ਤੀਹ ਬਾਏ ਸੱਠ ਦੀ ਜਿਹੜੀ ਹੈ ਬੈਂਬੂ ਸਟਰਕਚਰ ਤਿਆਰ ਕੀਤੀ ਜਾਂਦੀ ਹੈ ਅਤੇ ਦੋ ਲੱਖ ਰੁਪਈਆ ਦੀ ਜਿਹੜੀ ਹੈ ਲਾਗਤ ਆਉਂਦੀ ਹੈ, ਜਿਸ 'ਤੇ ਅੱਸੀ ਹਜ਼ਾਰ ਰੁਪਈਆ ਸਬਸਿਡੀ ਮਿਲਦੀ ਹੈ।
ਜੀ। ਜੀ ਜੀ।
ਇਸ ਤੋਂ ਬਿਨਾਂ ਜਿਵੇਂ ਕਿ ਆਪਾਂ ਨੂੰ ਪਤਾ ਹੈ ਪਾਣੀ ਦੀ ਲਗਾਤਾਰ ਕਿੱਲਤ ਆ ਰਹੀ ਹੈ, ਜਿਹਦੇ ਨਾਲ ਪਾਣੀ ਦੀ ਕਮੀ ਕਾਰਨ ਜਿਹੜੇ ਬਾਗ ਵੀ ਬਹੁਤ ਸੁੱਕਦੇ ਨੇ, ਅਤੇ ਇਹਦੇ ਲਈ ਜਿਹੜੀ ਹੈ ਡਰਿਪ ਇਰੀਗੇਸ਼ਨ, ਜਿਹਦੇ ਨਾਲ ਕੀ ਹੈ ਬਾਗਾਂ ਨੂੰ ਜਿਹੜਾ ਕੰਟੀਨਿਊਸਲੀ ਪਾਣੀ ਮਿਲਦਾ ਰਹਿੰਦਾ ਅਤੇ ਜਿਹਦੇ ਨਾਲ ਪਾਣੀ ਦੀ ਵੇਸਟੇਜ ਵੀ ਬਹੁਤ ਘੱਟ ਹੁੰਦੀ ਹੈ।
ਜੀ। ਬਿਲਕੁਲ। ਜੀ।
ਡਰਿਪ ਇਰੀਗੇਸ਼ਨ ਦੇ ਵਿੱਚ ਜਿਹੜੀ ਹੈ ਸਬਸਿਡੀ ਆਲਰੇਡੀ ਭੂਮੀ ਰੱਖਿਆ ਵਿਭਾਗ ਵੱਲੋਂ ਦਿੱਤੀ ਜਾ ਰਹੀ ਹੈ ਸਬਸਿਡੀ, ਲੇਕਿਨ ਇਹਦੇ ਵਿੱਚ ਬਾਗਬਾਨੀ ਵਿਭਾਗ ਦੁਆਰਾ ਕੀ ਸਕੀਮ ਦਿੱਤੀ ਜਾ ਰਹੀ ਹੈ ਕਿ ਜੇ ਕੋਈ ਜ਼ਿਮੀਂਦਾਰ ਨਵਾਂ ਬਾਗ ਲਾਉਂਦਾ ਅਤੇ ਉਹਦੇ 'ਤੇ ਡਰਿਪ ਦੀ ਜਿਹੜੀ ਹੈ ਵਿਵਸਥਾ ਕਰਦਾ ਤਾਂ ਉਹਨੂੰ ਪ੍ਰੋਤਸਾਹਿਤ ਇੱਕ ਰਾਸ਼ੀ ਦਿੱਤੀ ਜਾਂਦੀ ਹੈ ਦਸ ਹਜ਼ਾਰ ਰੁਪਈਆ ਕਿੱਲੇ ਦੀ, ਅਤੇ ਇਹ ਅਨਲਿਮਿਟਿਡ ਹੈ, ਮਤਲਬ ਤੁਸੀਂ ਜਿੰਨਾ ਮਰਜ਼ੀ ਬਾਗ ਲਾ ਸਕਦੇ ਹੋ, ਦਸ ਕਿੱਲੇ, ਵੀਹ ਵੀਹ ਕਿੱਲੇ, ਤੁਹਾਨੂੰ ਆਲਮੋਸਟ ਸਾਰੇ ਬਾਗ 'ਤੇ ਜਿਹੜੀ ਹੈ ਇਹਦੇ 'ਤੇ ਸਬਸਿਡੀ ਜਿਹੜੀ ਹੈ ਪ੍ਰੋਤਸਾਹਿਤ ਜਿਹੜੀ ਹੈ ਅਮਾਊਂਟ ਇਹ ਤੁਹਾਨੂੰ ਮਿਲੂਗੀ।
ਜੀ ਜੀ। ਓਕੇ। ਜੀ। ਜੀ।
ਇਸ ਤੋਂ ਬਿਨਾਂ ਫੁੱਲਾਂ ਦੀ ਖੇਤੀ ਦੀ ਆਪਾਂ ਗੱਲ ਕਰੀਏ, ਜੇ ਕੋਈ ਜ਼ਿਮੀਂਦਾਰ ਫੁੱਲਾਂ ਦੀ ਖੇਤੀ ਕਰਕੇ ਉਹਦੇ ਤੋਂ ਬੀਜ ਤਿਆਰ ਕਰਦਾ ਤਾਂ ਪਰ ਏਕੜ ਚੌਦਾਂ ਹਜ਼ਾਰ ਰੁਪਈਆ ਉਹਨਾਂ ਨੂੰ ਸਬਸਿਡੀ ਪੰਜਾਬ ਰਾਜ ਸਰਕਾਰ ਦੁਆਰਾ ਦਿੱਤੀ ਜਾਂਦੀ ਹੈ।
ਜੀ।
ਜੀ।
ਇਸ ਤੋਂ ਬਿਨਾਂ ਜਿਵੇਂ ਹੁਣ ਆਪਾਂ ਪ੍ਰੋਡਕਸ਼ਨ ਕਰ ਲਈ ਹੈ ਫਲਾਂ ਦੀ, ਸਬਜ਼ੀਆਂ ਦੀ, ਪਰ ਉਹਨਾਂ ਨੂੰ ਆਪਾਂ ਜੇ ਪ੍ਰੋਪਰਲੀ ਪੈਕ ਕਰਕੇ ਮਾਰਕੀਟ ਦੇ ਵਿੱਚ ਨਹੀਂ ਲੈ ਕੇ ਜਾਂਦੇ ਤਾਂ ਆਪਣੇ ਜਿਹੜੇ ਜ਼ਿਮੀਂਦਾਰ ਦਾ ਬਹੁਤ ਮਾਲੀ ਨੁਕਸਾਨ ਹੁੰਦਾ ਹੈ।
ਬਿਲਕੁਲ।
ਇਸ ਲਈ ਪੰਜਾਬ ਰਾਜ ਸਰਕਾਰ ਦੁਆਰਾ ਜਿਹੜੇ ਕਾਰਟਨ ਬਾਕਸਿਸ ਤੇ ਪਲਾਸਟਿਕ ਕਰੇਟਾਂ 'ਤੇ ਵੀ ਸਬਸਿਡੀ ਦਿੱਤੀ ਜਾ ਰਹੀ ਹੈ।
ਓਕੇ।
ਜਿਹੜੇ ਕਾਰਟਨ ਬਾਕਸਿਸ ਨੇ, ਉਹ ਪੰਜ ਸੌ, ਇੱਕ ਜ਼ਿਮੀਂਦਾਰ ਪੰਜ ਸੌ ਕਾਰਟਨ ਬਾਕਸਿਸ ਲੈ ਸਕਦਾ ਅਤੇ ਦੋ ਸੌ ਕਰੇਟਾਂ ਲੈ ਸਕਦਾ, ਔਰ ਇਹਦੇ 'ਤੇ ਫਿਫਟੀ ਪਰਸੈਂਟ ਜਿਹੜੀ ਹੈ ਤੁਹਾਨੂੰ ਸਬਸਿਡੀ ਦਿੱਤੀ ਜਾਂਦੀ ਹੈ। ਲੇਕਿਨ ਇਹਦੇ ਵਿੱਚ ਇਹ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਇਹ ਜਿਹੜੇ ਪਲਾਸਟਿਕ ਕਰੇਟ ਨੇ, one time use plastic crate ਨੇ, ਯਾਨੀ ਕਿ ਜਿਹੜੇ ਐਂਡ ਗਾਹਕ ਤੱਕ ਜਾਣਗੇ, ਉਹਨਾਂ ਨੂੰ ਵਾਪਸ ਜਿਹੜਾ ਜ਼ਿਮੀਂਦਾਰ ਨਹੀਂ ਲੈ ਸਕਦਾ, ਉਹਦੇ 'ਤੇ ਇਹ ਸਬਸਿਡੀ ਹੈ।
ਜੀ।
ਔਰ ਇਸ ਤੋਂ ਬਿਨਾਂ ਜਿਹੜੀ ਹੈ ਆਪਾਂ ਨੂੰ ਪਤਾ ਹੈ ਕਿ ਕੌਮੀ ਬਾਗਬਾਨੀ ਮਿਸ਼ਨ ਦੇ ਅੰਡਰ ਜਿਹੜਾ ਸੁਰੱਖਿਅਤ ਖੇਤੀ 'ਤੇ ਜਿਹੜੀ ਸਬਸਿਡੀ ਦਿੱਤੀ ਜਾਂਦੀ ਹੈ ਪੋਲੀ ਹਾਊਸਸ, ਨੈਟ ਹਾਊਸਸ 'ਤੇ।
ਜੀ, ਬਿਲਕੁਲ। ਜੀ।
ਹੁਣ ਕਈ ਵਾਰੀ ਡਾਕਟਰ ਸਾਹਿਬ ਪਤਾ ਕੀ ਜੀ ਪ੍ਰੋਬਲਮ ਆਉਂਦੀ ਹੈ ਕਿ ਕੁਝ ਸਾਲਾਂ ਬਾਅਦ ਜਿਹੜਾ ਉੱਤੇ ਉਤਲਾ ਜਿਹੜਾ ਆਪਣਾ ਮਟੀਰੀਅਲ ਹੈ, ਹੈ ਨਾ ਜੀ, ਉਹ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ ਜਾਂ ਹਨੇਰੀ ਤੂਫਾਨ ਦੇ ਵਿੱਚ ਉਹ ਜਿਹੜਾ ਉਹ ਫਟ ਜਾਂਦਾ ਹੈ।
ਬਿਲਕੁਲ, ਜਿਹੜੀ ਉਹ ਸ਼ੀਟ ਪਾਈ ਹੁੰਦੀ ਆ ਉੱਪਰ।
ਹਾਂਜੀ, ਜਿਹੜਾ ਉੱਪਰਲਾ ਕਵਰਿੰਗ ਮਟੀਰੀਅਲ ਹੈ।
ਜੀ
ਹੁਣ ਪੰਜਾਬ ਰਾਜ ਸਰਕਾਰ ਦੁਆਰਾ ਜਿਹੜੀ ਹੈ ਇਸ ਸਮੱਸਿਆ ਨੂੰ ਹੱਲ ਕਰਨ ਲਈ ਕਲੈਡਿੰਗ ਮਟੀਰੀਅਲ 'ਤੇ ਵੀ ਸਬਸਿਡੀ ਦਿੱਤੀ ਗਈ ਹੈ। ਇਹਦੇ ਵਿੱਚ ਕੀ ਹੈ ਕਿ ਬਾਰਾਂ ਲੱਖ ਰੁਪਈਆ ਦੀ ਕੋਸਟ ਨਾਲ ਤੁਸ ਤੁਹਾਡੀ ਇੱਕ ਸ਼ੀਟ ਅਤੇ ਉਹਦੇ ਜਿਹੜੇ ਸਕਰਿਊ ਜਾਂ ਐਪਰਨਸ ਵਗੈਰਾ ਤਿਆਰ ਹੁੰਦੇ ਨੇ, ਉਹਦੇ 'ਤੇ ਪੰਜਾਹ ਪਰਸੈਂਟ ਸਬਸਿਡੀ ਜਿਹੜੀ ਹੈ, ਯਾਨੀ ਕਿ ਛੇ ਲੱਖ ਰੁਪਈਆ ਪੰਜਾਬ ਰਾਜ ਸਰਕਾਰ ਦੁਆਰਾ ਦਿੱਤਾ ਜਾ ਰਿਹਾ ਹੈ।
ਜੀ ਜੀ।
ਜੀ, ਧੰਨਵਾਦ।
ਤਾਂ ਡਾਕਟਰ ਸਾਹਿਬ, ਇੱਕ ਚੀਜ਼ ਹੋਰ ਦੱਸੋ, ਇਹ ਕਿਸ ਤਰ੍ਹਾਂ ਜਦੋਂ ਫ- ਬਾਗਬਾਨ ਕੋਈ ਇਹ ਸਬਸਿਡੀਜ਼ ਲੈਣਾ ਚਾਹੁੰਦਾ ਤਾਂ ਉਹ ਕਿੱਥੇ ਕਿੱਥੇ ਰਾਬਤਾ ਕਾਇਮ ਕਰ ਸਕਦਾ ਹੈ?
ਬਿਲਕੁਲ, ਜਿਹੜੀਆਂ ਇਹ ਸਕੀਮਾਂ ਨੇ, ਤੁਸੀਂ ਆਪਣੇ ਬਲਾਕ ਇੰਚਾਰਜ ਨੂੰ ਮਿਲ ਸਕਦੇ ਹੋ। ਬਲਾਕ ਲੈਵਲ 'ਤੇ ਦਫ਼ਤਰ ਜਿਹੜੇ ਆ ਬਾਗਬਾਨੀ ਦੇ ਅਲੱਗ-ਅਲੱਗ ਬਲਾਕ ਲੈਵਲ 'ਤੇ ਦਫ਼ਤਰ ਸਥਿਤ ਨੇ।
ਜੀ।
ਆਪਣੇ ਬਲਾਕ ਇੰਚਾਰਜ ਨਾਲ ਤੁਸੀਂ ਰਾਬਤਾ ਕਾਇਮ ਕਰਕੇ ਇਹਨਾਂ ਸਬਸਿਡੀਜ਼ ਨੂੰ ਅਵੇਲ ਕਰ ਸਕਦੇ ਹੋ।
ਤੁਹਾਡਾ ਬਹੁਤ ਬਹੁਤ ਧੰਨਵਾਦ ਡਾਕਟਰ ਰਮਨਦੀਪ ਜੀ, ਤੁਸੀਂ ਬਹੁਤ ਹੀ ਵਡਮੁੱਲੀ ਜਾਣਕਾਰੀ ਦਿੱਤੀ ਹੈ ਤੇ ਮੈਨੂੰ ਉਮੀਦ ਹੈ ਇਸ ਪੰਜਾਬ ਸਰਕਾਰ ਦੀਆਂ ਜੋ ਬਾਗਬਾਨੀ ਵਿਭਾਗ ਦੀਆਂ ਸਕੀਮਾਂ ਹੈ, ਉਹਨਾਂ ਦਾ ਬਾਗਬਾਨ ਲਾਹਾ ਲੈਣਗੇ।
ਧੰਨਵਾਦ ਜੀ।
ਧੰਨਵਾਦ ਜੀ।
ਧੰਨਵਾਦ।